ਸੱਤਰਕਾਲ ਪੰਜਾਬੀ ਜਕੇਡ ਨੂੰਸਨ ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਤੋੜਲਾ ਮਨਤਪੁਰ ਦਰਸ਼ਕੋ ਇਸ ਵਕਤ ਦੀ ਅਪਡੇਟ ਬਸੀ ਪਠਾਨਾ ਤੋਂ ਨਿਕਲ ਕੇ ਸਾਹਮਣੇ ਆਈ ਦੱਸਿਆ ਜਾ ਰਿਹਾ ਕਿ ਬਸੀ ਪਠਾਨਾ ਦੇ ਵਿਕਾਸ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋ ਗਿਆ ਹੈ ਤੇ ਦੱਸਿਆ ਜਾ ਰਿਹਾ ਕਿ ਜਿਸ ਵਿੱਚ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਵਾਰਡ ਨੰਬਰ 8 ਅਤੇ ਵਾਰਡ ਨੰਬਰ 9 ਵਿੱਚ ਜੋ ਹੈ ਕਿ ਇੰਟਰਲੋਕਿੰਗ ਦਾ ਕੰਮ शुरू करवा दिता गया है दसया जा रहा है कि ये जो प्रोजेक्ट है ये सिर्फ स्थानक सहूलत नहीं, नहीं बल्कि जो खेतर के विकास महत्वपूर्ण भूमिका जो अदा करेगा तो इस मौके पत्रकार गलबात करते हुए विधायक भूपिंद सिंह हैप्पी वालों होर की कुछ जानकारी दी गई है आओ वो भी सुनते हैं ਅੱਜ 8 ਨੰਬਰ ਤੇ 9 ਨੰਬਰ ਵਾਰਡ ਦੇ ਵਿੱਚ ਇੰਟਰਲੌਕ ਟਾਈਲਾਂ ਦਾ ਕੰਮ ਜਿਹੜਾ ਬਹੁਤ ਲੰਮੇ ਸਮੇਂ ਤੋਂ اٹਕਿਆ ਹੋਇਆ ਸੀਗਾ ਉਹ ਸ਼ੁਰੂ ਕਰਵਾਇਆ ਗਿਆ ਤੇ ਤਕਰੀਬਨ 13-14 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਕੰਮ ਅੱਜ ਦਾ ਜਿਹਦੇ ਅਸੀਂ ਉਦਘਾਟਨ ਕੀਤਾ ਹੁਣ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਤੇ ਗਲੀ ਮਹੱਲੇ ਦੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੇ ਸਾਰਿਆਂ ਨਾਲ ਕੇ ਕੰਮ ਕੀਤਾ ਸ ਇਹ ਬੜਾ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਚੰਗੀ ਜਿਹੜੀ ਆ ਗਲੀ ਬਣਾ ਕੇ ਦਵਾਂਗੇ ਚਲੋ ਜਿਹੜੇ ਬਾਕੀ ਬਾੜ ਰਹਿੰਦੇ ਉਹਨਾਂ ਦਾ ਕੰਮ ਕਦੋਂ ਸ਼ੁਰੂ ਬਿਲਕੁਲ ਜੀ ਸਾਡੇ ਕੋਲੇ ਤਕਰੀਬਨ ਕਿੰਨੇ ਦਾ ਪਾਸ 29 ਗਲੀਆਂ ਜੀ 29 ਗਲੀਆਂ ਜਿਹੜੀਆਂ ਟੋਟਲ ਨੇ ਉਹ ਆਪਣੇ ਕੋਲੇ ਹੈਗੇ ਕੰਮ ਤੇ ਉਹ ਸਾਰਿਆਂ 'ਚ ਜਿਵੇਂ ਅੱਜ ਇਹਦਾ ਕੀਤਾ ਕੱਲ੍ਹ ਜਾਂ ਪਰਸੋਂ ਦਾ ਕਰ ਦਾਂਗੇ ਸਾਰਿਆਂ ਦਾ ਆਪਾਂ ਸ਼ੁਰੂ ਕਰਾ ਲਾਂਗੇ ਨਾਲ ਨਾਲ ਅਸੀਂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਾਉਣਾ ਚਾਹੁੰਦੇ ਹਾਂ ਅਸੀਂ ਮੈਂ ਦੱਸਣਾ ਚਾਹੁੰਦਾ ਜੀ ਤੁਸੀਂ ਦੇਖੋ ਜਦੋਂ ਵੀ ਮੈਂ ਕੋਈ ਗਲੀ ਬਣਾਉਣਾ ਤੇ ਮੈਂ ਤੁਹਾਨੂੰ ਲੋਕਾਂ ਨੂੰ ਕਹਨਾ ਕਿ ਤੁਸੀਂ ਆਪ ਧਿਆਨ ਲੱਖੋ ਜੋ ਬਣ ਰਹੀ ਹੈ ਕੱਲ ਨੂੰ ਕੋਈ ਇਹਨਾਂ ਨੂੰ ਦਿੱਕਤ ਨਾ ਆਵੇ ਠੇਕੇਦਾਰ ਸਭ ਨੂੰ ਸਪੈਸ਼ਲ ਕਿਹਾ ਗਿਆ ਕਿ ਭਰਾ ਮੇਰੇਆ ਕੱਲ ਨੂੰ ਉਹ ਇਸ ਗੱਲ ਦੀ ਕਿਲਤ ਨਾ ਆਵੇ ਵੀ ਅੱਜ ਟੁੱਟ ਗਈ ਕੱਲ ਬਣਾਈ ਅੱਜ ਟੁੱਟ ਗਈ ਇਦਾਂ ਦਾ ਕੋਈ ਕੰਮ ਹੀ ਹੋਗਾ ਸੋ ਆਪਾਂ ਜੋ ਕੰਮ ਕਰਾਂਗੇ ਚੰਗੇ ਚੰਗੇ ਪਾਇਜ਼ਦਾਰ ਕੰਮ ਹੋਗਾ ਸੋ ਉਸ ਦਾ ਨਾਮ ਦੇ ਰੋਡ ਦਾ 90 ਲੱਖ ਰੁਪਏ ਆਏ ਜੀ 62 ਲੱਖ 50000 ਉਹਦਾ ਜੀ ਮੇਰੇ ਖਿਆਲ ਮੀਟਿੰਗ ਤੇ ਖੜਾ लास्ट ਮੀਟਿੰਗ ਤੇ ਖੜਾ ਜੀ ਉਹ ਸਾਡਾ ਜਿਹੜਾ ਸਾਨੂੰ ਉਹਦੇ ਨਾਲ ਅਸੀਂ ਤਾਂ ਪਹਿਲੇ ਹੀ ਕਰਵਾ ਦਿੱਤਾ ਹੁਣ ਉਹ ਜਿਹੜਾ ਹੈਗਾ ਦੇਖੋ ਕਦੋਂ ਮਤਲਬ ਅੱਖ ਖੁੱਲਦੀ ਆ ਮੀਟਿੰਗ ਹੁੰਦੀ ਆ ਜਦੋਂ ਮੀਟਿੰਗ ਕਰਨਗੇ ਉਹਨਾਂ ਦੇ ਇਹ ਅਧਿਕਾਰ ਖੇਤਰ ਮੀਟਿੰਗ ਦਾ ਪ੍ਰਧਾਨ ਜੀ ਦਾ ਹੁੰਦਾ ਸੋ ਸਾਡੇ ਵੱਲੋਂ ਕੋਈ ਉਹ ਨਹੀਂ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਉਹ ਨਹੀਂ ਅਸੀਂ ਹਮੇਸ਼ਾ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ ਪਰ ਜਦੋਂ ਉੱਥੇ ਮੀਟਿੰਗ ਹੋਊਗੀ ਦੇਖੋ ਮੀਟਿੰਗ ਪਿੱਛੇ ਤੁਹਾਨੂੰ ਪਤਾ ਪਿਛਲੇ 2-3 ਸਾਲਾਂ ਚ 5-6 ਤਾਂ ਮੀਟਿੰਗਾਂ ਹੋਈਆਂ ਨੇ ਸਾਰੀਆਂ ਸੋ ਸ਼ਹਿਰ ਦਾ ਕੰਮ ਜਿਹੜਾ ਲੋਕਾਂ ਨੂੰ ਨਹੀਂ ਪਤਾ ਲੋਕ ਸਿਰਫ ਐਮਐਲਏ ਨੂੰ ਤਾਂ ਸਰਕਾਰ ਨੂੰ ਮੜਾ ਕਹਿੰਦੇ ਹੁੰਦੇ ਨੇ ਕਿਉਂਕਿ ਚਲੋ ਲੋਕਾਂ ਨੂੰ ਇਹਦੀ ਸਮਝ ਵੀ ਨਹੀਂ ਹੁੰਦੀ ਪਰ ਐਕਚੁਅਲ ਚ ਕੀ ਹੁੰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰੇ ਅੱਜ ਜ਼ਾਸ ਹੀ ਦੇਣਾ ਚਾਹੁੰਦਾ ਐਕਚੁਅਲ ਚ ਕੀ ਹੁੰਦਾ ਜਿਹੜਾ ਸ਼ਹਿਰ ਦਾ ਕੰਮ ਹੁੰਦਾ ਉਹ ਸ਼ਹਿਰ ਦੇ ਪ੍ਰਧਾਨ ਨੇ ਕਰਨਾ ਹੁੰਦਾ ਸ਼ਹਿਰ ਦੇ ਪ੍ਰਧਾਨ ਨੇ ਮੀਟਿੰਗ ਚੋਂ ਕਰਾਉਣਾ ਜਦੋਂ ਮੀਟਿੰਗ ਹੀ ਨਹੀਂ ਹੁੰਦੀ ਆਪਣੇ ਕਈ-ਕਈ ਮਹੀਨੇ ਮਤਲਬ 3 ਸਾਲ ਚ ਮਤਲਬ 5-6 ਕ ਮੀਟਿੰਗ ਹੋਈਆਂ ਹੋਣਗੀਆਂ ਸਾਰੀਆਂ 6-7 ਸੋ ਇਸ ਕਰਕੇ ਆ ਵੀ ਕੰਮ ਜਿਹੜਾ ਆ ਇਹਨਾਂ ਕਰਕੇ ਲੇਟ ਹੋਇਆ ਨਹੀਂ ਪੈਸੇ ਦੀ ਸਰਕਾਰ ਕੋਲੇ ਕੋਈ ਕਮੀ ਨਹੀਂ ਹੈਗੀ ਪੈਸਾ ਬਹੁਤ ਪੈਸਾ ਆਉਂਦਾ ਸਾਡੇ ਕੋਲੇ ਕੋਈ ਦਿੱਕਤ ਨਹੀਂ ਪਰ ਜਦੋਂ ਹੁਣ ਮੀਟਿੰਗਜ਼ ਹੋਣਗੀਆਂ ਮੀਟਿੰਗ ਚੋਂ ਹੀ ਪਾਸ ਹੋਣਾ ਹੁੰਦਾ ਸੋ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਰਹੀਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਆਪਣਾ ਸ਼ਹਿਰ ਆ ਯਾਰ ਇੱਥੇ ਜੰਮੇ ਪਲੇ ਆ ਤੂੰ ਮੇਰੀ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਆ ਕਿ ਇਹਨੂੰ ਸੋਹਣਾ ਬਣਾ ਕੇ ਰੱਖਣਾ ਇਹਨੂੰ ਵਧੀਆ ਬਣਾਉਣਾ ਪਰ ਉਹਦੇ ਲਈ ਜਿਹੜੀ ਕਾਗਜ਼ ਕਲਮ ਚੱਲਣੀ ਹੈਗੀ ਉਹ ਉੱਥੇ ਦੇ ਪ੍ਰਧਾਨ ਦੀ ਹੁੰਦੀ ਆ ਸੋ ਜਦੋਂ ਪ੍ਰਧਾਨ ਜੀ ਮੀਟਿੰਗ ਮੈਂ ਤਾਂ ਕਹਿੰਨਾ ਕੱਲ ਨੂੰ ਕਰ ਲੈਣ ਪਰਸੋਂ ਨੂੰ ਕਰ ਲੈ ਮੀਟਿੰਗ ਕਰਨ ਉਹ ਚ ਨਿਵੇੜਾ ਕਰਦੇ ਸਾਰਾ ਜਿਹੜਾ ਹੈਗਾ ਜਿਹੜੇ ਜਿਹੜੇ ਕੰਮ ਕਰਨ ਵਾਲੇ ਬਣਵਾੜਾ ਮੇਰੇ ਵੱਲੋਂ ਕੋਈ ਬਾਜ਼ਾਰ ਦੇਖੋ ਜਿਹੜੇ ਵਾਸ਼ਰੂਮਸ ਨੇ ਆਪਾਂ ਨੂੰ ਹਰੇਕ ਜਗ੍ਹਾ ਕਿੱਲਤ ਆ ਇਹ ਜਿਵੇਂ ਹੁਣ ਪੈਸੇ ਹੈਗੇ ਜਗ੍ਹਾ ਨਹੀਂ ਹੈਗੀ ਆਪਣੇ ਕੋਲ ਵਾਸ਼ਰੂਮ ਮੈਂ ਦੱਸ ਜਗ੍ਹਾ ਪ੍ਰੋਵਾਈਡ ਕਰਦੇ ਤੇ ਕੰਮ ਜੂਗ ਇਹ ਇਹਦਾ ਦੱਸ ਦੇਣਾ ਚਾਹੁੰਦਾ ਇਹ ਦੇਖੋ ਆਪਾਂ ਸ਼ਹਿਰ ਦੇ ਦਿੱਕਤ ਸਾਰਿਆਂ ਨੂੰ ਪਤਾ ਹੁੰਦੀ ਆ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਜਿੰਨੇ ਵੀ ਆਪਾਂ ਸਾਰੇ ਖੜੇ ਆ ਅਸੀਂ ਪਰੇਸ਼ਾਨੀ ਦੱਸ ਦਿੰਨੇ ਆ ਉਹਦਾ ਹੱਲ ਨਹੀਂ ਲੱਭਦੇ ਉਹਦਾ ਜਦੋਂ ਤੱਕ ਆਪਾਂ ਪਰੇਸ਼ਾਨੀ ਦਾ ਹੱਲ ਕੋਈ ਵੀ ਪ੍ਰੋਬਲਮ ਇਦਾਂ ਦੀ ਨਹੀਂ ਹੁੰਦੀ ਜਿਹਦਾ ਹੱਲ ਨਾ ਨਿਕਲੇ ਮੈਂ ਤੁਹਾਨੂੰ ਪਤਾ ਸੁਭਾਅ ਮੁਤਾਬਕ ਮੈਂ ਕਦੇ ਝੂਠ ਨਹੀਂ ਬੋਲਦਾ ਅੱਜ ਤਾਂ ਆਪਾਂ ਗੁਰੂ ਘਰ ਮੁਰੇ ਖੜੇ ਆ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੁਣ ਜੇ ਅਸੀਂ ਅੱਜ ਇੱਥੇ ਬਾਥਰੂਮ ਬਣਾਉਣ ਲੱਗ ਜਾਈਏ ਮੰਨ ਲਓ ਠੀਕ ਆ ਤਾਂ ਇੱਥੋਂ ਦੀ 20 ਬੰਦੇ ਨੇ ਜੱਕ ਡੇ ਜੇ ਇੱਥੇ ਨਾ ਬਣਾਓ ਕਿਉਂਕਿ ਆਪਾਂ ਰਹਿੰਦੇ ਆ ਆਪਣੇ ਦੇ ਘਰਾਂ 'ਚ ਬਾ ਮੈਂ ਚਾਹੁੰਦਾ ਸਾਡਾ ਬਾਜ਼ਾਰ ਕਦੋਂ ਚੱਲੂਗਾ ਬਾਜ਼ਾਰ ਕਦੋਂ ਚੱਲਦਾ ਹੁੰਦਾ ਕੋਈ ਵੀ ਰੈਸਟੋਰੈਂਟ ਕਦੋਂ ਚੱਲਦਾ ਜਦੋਂ ਉਹਨਾਂ ਦੇ ਵਾਸ਼ਰੂਮਸ ਸਾਫ਼ ਹੋਣ ਪੈਟਰੋਲ ਪੰਪ ਤੇ ਲੋਕ ਵਾਸ਼ਰੂਮ ਸਾਫ਼ ਰੱਖਦੇ ਨੇ ਕਿ ਲੋਕ ਵਾਸ਼ਰੂਮ ਜਾਣਗੇ ਪੰਪ ਤੇ ਤੇਲ ਪੋਣਗੇ ਆਪਾਂ ਦੇਖਿਆ ਹੋਊਗਾ ਹੋਟਲਾਂ ਤਾਂ ਮੈਂ ਵਾਸ਼ਰੂਮ ਸਾਫ਼ ਹੁੰਦੇ ਨੇ ਕਿਉਂਰੇ ਆਉਣਗੇ ਲੋਕ ਸਾਡੇ ਜੇ ਕੋਈ ਧੀ ਭੈਣ ਇੱਥੇ ਆ ਗਈ ਸਾਡੀ ਮਾਂ ਸਾਡੀ ਭੈਣ ਵਾਂਗੂ ਇੱਥੇ ਬਾਜ਼ਾਰ ਚ ਆ ਗਈ ਕੋਈ ਸਮਾਨ ਲੈਣ ਘੰਟਾ ਦੋ ਘੰਟੇ ਲੱਗਦੇ ਆ ਤੇ ਜਿਹਨਾਂ ਨੂੰ ਵਾਸ਼ਰੂਮ ਜਾਣਾ ਉਹਨੂੰ ਦਿੱਕਤ ਕਿੱਥੇ ਉਹ ਕੌਣ ਜਾਣ ਕਿੱਥੇ ਜਾਊਗੀ ਸੋ ਆਪਾ ਦੌਰੇ ਰੈਣੀ ਆਪਾ ਦਾ ਦਿੱਕਤ ਆਪਣੀ ਕੀਤਾ ਹੀ ਸਾਡੇ ਮਾਰਕੀਟ ਡਵੈਲਪ ਨਹੀਂ ਹੋ ਰਹੀ ਸਾਡੇ ਸਾਡੇ ਬਾਜ਼ਾਰ ਦੇ ਸਾਡੇ ਜਿਹੜੇ ਕੰਮ ਨਹੀਂ ਹੋ ਰਿਹਾ ਸੋ ਕੰਮ ਕਿਉਂ ਹੋਣਗੇ ਜੇ ਮਾਰਕੀਟ ਚ ਲੋਕ ਆਉਣਗੇ ਲੋਕ ਏਦਾਂ ਆਉਣਗੇ ਇਹ ਚੀਜ਼ਾਂ ਸਾਨੂੰ ਸਹੂਲਤਾਂ ਦੇਣੀਆਂ ਪੈਣਗੀਆਂ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਮੈਂ ਇੱਥੇ ਕੱਲ ਬਾਥਰੂਮ ਬਣਾ ਰਿਹਾ ਸੀਗਾ ਆਪਣੇ ਮੇਨ ਰੋਡ ਤੇ ਇਹਨੂੰ ਇੱਥੇ ਨਾ ਜੀ ਕਰੋ ਨਹੀਂ ਇੱਥੇ ਨਾ ਜੀ ਕਰਮਾ ਹਜ਼ਾਰ ਤੁਸੀਂ ਬਣ ਲੈਣ ਦੋ ਕਿਤੇ ਬਣਾ ਲਓ ਮਤਲਬ ਮਤਲਬ ਹਰ ਗੱਲ ਨੂੰ ਆਪਾਂ ਇਹਨੂੰ ਐ ਨਾ ਕਰੋ ਜੀ ਮਤਲਬ ਤੁਸੀਂ ਇਹ ਦੇਖੋ ਅਸੀਂ ਉੱਥੇ ਤੁਸੀਂ ਉਹਨਾਂ ਲੋਕਾਂ ਦੀ ਆਪਾਂ ਕੋਈ ਗੱਲ ਨਹੀਂ ਕਰਦਾ ਜਿਹੜਾ ਜਿਹਨੇ ਸਾਡੇ ਸ਼ਹਿਰ ਨੂੰ ਕਮਾਈ ਦੇਣੀ ਹੈ ਜਿਹੜੇ ਪਿੰਡਾਂ ਤੋਂ ਲੋਕ ਆਉਣੇ ਨੇ ਉਹਨਾਂ ਨੇ ਸਾਨੂੰ ਆ ਕੇ ਕਮਾਉਣ ਸਾਡੇ ਸ਼ਹਿਰ 'ਚ ਸਮਾਨ ਖਰੀਦਣਾ ਉਹਨਾਂ ਸਾਡੀਆਂ ਭੈਣਾਂ ਨੇ ਉਹਨਾਂ ਮਾਮਾ ਨੇ ਉਹਨਾਂ ਬਜ਼ੁਰਗਾਂ ਨੇ ਉਹਨਾਂ ਭਰਾਮਾ ਨੇ ਸਾਡੇ ਨੂੰ ਵਾਸ਼ਰੂਮ ਕਿੱਥੇ ਜਾਣਾ ਸੋ ਪੈਸੇ 'ਚ ਸਾਡੇ ਕੋਲ ਤੁਸੀਂ 5 ਵਾਸ਼ਰੂਮ ਕੋ ਆਪੋ ਬਣਾ ਦਿੰਨੇ ਪਰ ਮਸਲਾ ਸਾਨੂੰ ਜਗ੍ਹਾ ਦੀ ਦਿੱਕਤ ਆਉਂਦੀ ਤੇ ਲੋਕਾਂ ਨੂੰ ਮੇਰੀ ਬੇਨਤੀ ਇਹ ਆ ਕਿ ਭਾਈ ਆਪਣੇ ਘਰਾਂ 'ਚ ਵੀ ਸਾਡੇ ਜੀ ਨਾਲ ਬਣ ਗਿਆ ਆਪਾਂ ਤਾਂ ਬੈੱਡਰੂਮ ਦੇ ਨਾਲ ਬਣਾਇਆ ਹੁੰਦਾ ਆਪਣਾ ਵੀ ਤਾਂ ਵਾਸ਼ਰੂਮ ਹੈ ਜਿਹੜਾ ਉਹ ਜੀ ਸਾਡੇ ਇੱਥੇ ਨਾਲ ਬਣ ਗਿਆ ਸਾਡੇ ਇਹਨੂੰ ਮੇਰੀ ਹੱਥ ਬਨ ਕੇ ਬੇਨਤੀ ਆ ਬਣ ਲੈਣ ਦਿਆ ਕਰੋ ਸੋ ਆਪਾਂ ਜਿਹੜਾ ਚੰਗਾ ਕੰਮ ਆ ਉਹ ਉਹ ਤੋਂ ਪਿੱਛੇ ਨਾਲ ਠੀਕ ਹੈ ਸਾਰੇ ਸ਼ਹਿਰ ਦੇ ਜਿਹੜਾ ਕੰਮ ਹੋਰ ਤੁਸੀਂ ਜੋ ਵੀ ਮੈਂ ਤੁਸੀਂ মিডিਆ ਵਾਲੇ ਖੜੇ ਹੋ ਹੋਰ ਸਾਡੇ ਸਾਥ ਤੁਹਾਨੂੰ ਵੀ ਜੋ ਕੋਈ ਸਮੱਸਿਆ ਲੱਗਦੀ ਹੈ ਲੱਭਦੀ ਹੈ ਤਾਂ ਮੈਨੂੰ ਦੱਸਿਆ ਕਰੋ ਆਪਾਂ ਉਹਦਾ ਰਲ ਕੇ ਹੱਲ ਕਰਾਂ ਠੀਕ ਹੈ ਦੱਸੋ ਸਰ ਜਿਹੜੇ ਅੱਗੇ ਨੇ ਪੋਸਟ ਕਰ ਦਿੰਨੇ ਆਂ ਸਰ ਸਿੰਨੇ ਨਤਾ ਕਿ ਆਈਟੀ ਹਾਈ ਸਕੂਲ ਗਰਾਉਂਡ ਹੈ ਹਾਂਜੀ ਬਣਾ ਦਿੰਨੇ ਜੀ ਹੋਰ ਸੇਵਾ ਦੱਸੋ ਜੀ ਗਰਾਉਂਡ ਤੇ ਪਾਰਕ ਲਈ ਤੁਸੀਂ ਜੋ ਵੀ ਕੰਮ ਲੈ ਕੇ ਆਉਂਗੇ ਮੈਂ ਕਦੇ ਮਨਾਂ ਨਹੀਂ ਕਰਦਾ ਕਿਉਂਕਿ ਇਹੀ ਸਾਡਾ ਹੱਲ ਹੈ ਖੇਡਾਂ ਹੀ ਸਾਡੇ ਜੀਵਨ ਦਾੰਗ ਠੀਕ ਹੈ ਜੀ ਬਹੁਤ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ ਫਿਰ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਸਨਵਾ